ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਸਵੇਰ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆਪਾਂ ਲੈਣਾ ਛੋੜਾ ਬਣ ਕੇ ਤਿਆਰ ਹੋ ਗਏ। ਅੱਜ ਅਸੀਂ ਜਾ ਰਹੇ ਹਾਂ ਗੁਰੂ ਘਰ, ਗੁਰਦੁਆਰਾ ਸਾਹਿਬ। ਆਪਣੇ ਫਰੈਂਡ ਦਾ ਪਾਠ ਹੈ, ਉੱਥੇ ਜਾਣਾ ਆਪਾਂ ਨੇ। ਇੱਕ ਨਾਲੇ ਮਹਾ ਬਹੁਤ ਟਾਈਮ ਆ ਗੁਰੂ ਘਰ ਨਹੀਂ ਤਾਂ ਜਾ ਹੋਇਆ, ਗੁਰੂ ਘਰ ਜਾ ਕੇ ਆਈਏ ਅੱਜ। ਚਲਿਏ ਫਿਰ, ਚਲੋ। ਇੱਧਰ ਇਕੱਲੇ ਕਰਕੇ ਰੱਖ ਦੇ ਰੋਬਨ ਰਸਮ, ਇੱਥੇ ਰੱਖ ਦੇ। ਚੱਲ ਫਿਰ ਜੋਬਨ ਵਾਲੇ ਨੇ ਰੱਖ ਦੇ ਨਾਲ, ਠੀਕ ਹੈ, ਇਕੱਠੇ, ਕਿਉਂਕਿ ਬਾਅਦ ਚ ਭਰ ਜਾਣਾ ਸਾਰਾ ਪੁੱਤ ਇਹ। ਲੋ ਜੀ, ਹੁਣ ਆਪਾਂ ਦਰਬਾਰ ਹਾਲ 'ਚ ਹਾ ਦਾਖਲ ਹੋਣ ਲੱਗਿਆ। ਸਾਹਮਣੇ ਦਰਬਾਰ ਹਾਲ ਆ, ਪੰਡਾਲ ਸਜਿਆ ਹੋਇਆ। ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਮੇਨ ਐਂਟਰੀ ਹੈ ਤੇ ਵਾਹਿਗੁਰੂ। ਤੇ ਇੱਥੇ ਆਪਣੇ ਜਿੰਨੇ ਵੀ ਸਿੰਘ ਸ਼ਹੀਦ ਸ਼ਹੀਦ ਹੋਏ ਨੇ ਚੁਰਾਸੀ ਦੇ ਵਿੱਚ, ਉਹਨਾਂ ਦੀਆਂ ਫੋਟੋਆਂ ਲਾਈਆਂ ਹੋਈਆਂ। ਦੇਖੋ ਆਹ ਟੋਟਲੀ ਇਹ ਜਗ ਜ਼ੈਡ ਤੱਕ ਬਹੁਤ ਸੋਹਣਾ ਹੋਇਆ ਇੱਧਰ। ਵਾਹਿਗੁਰੂ ਸੱਚਾ ਪਾਤਸ਼ਾਹ। ਓਹੋ। ਲੋ ਜੀ, ਇੱਧਰ ਸਾਡੇ ਸੇਵਾਦਾਰ ਲੱਗੇ ਹੋਏ ਨੇ। ਕਿੱਦਾਂ ਜੀ, ਕੀ ਹਾਲ ਹੈ ਜੀ?
ਲੱਗੀ ਮੈਂ ਕਿਹਾ ਹਾਂਜੀ, ਲਾਲ ਲਾਲ।
ਕਿੱਦਾਂ ਗਰੇ ਵਾਲੇ ਸਾਹਿਬ ਜੀ?
ਹੋਰ ਭਾਜੀ ਠੀਕ ਠਾਕ?
ਕਿਵੇਂ? ਵਧੀਆ ਵਧੀਆ ਜੀ। ਐਨ ਕੀ ਲੰਗਰ ਲਾਉਣ ਲੱਗੇ?
ਹਾਂਜੀ ਹਾਂਜੀ, ਤੁਹਾਨੂੰ ਪਤਾ ਨਹੀਂ?
ਸਤਿ ਸ਼੍ਰੀ ਅਕਾਲ।
ਹਾਂਜੀ।
ਹਾਂ, ਉਹ ਸੇਵਾ ਦੱਸੋ ਕੋਈ। ਇਹ ਹੈ ਜੀ ਗੁਰੂ ਘਰ ਦੀ ਬਾਹਰਲੀ ਸਾਈਡ, ਜਿੱਥੇ ਸਟਾਲਾਂ ਸਟੂਲਾਂ ਲੱਗਦੀਆਂ ਨੇ, ਹਨਾ। ਅਜੇ ਸਵੇਰਾ ਸਾਜਰਾ, ਹਜੇ ਸੰਗਤ ਘੱਟ ਆ ਹਜੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ, ਕਿਵੇਂ? ਉਹ ਵਾਹਿ ਹਾਂ ਹਾਂ, ਗ੍ਰਾਸੀਆ ਜੀ। ਚੱਲ ਚੱਲ। ਲੋ ਜੀ, ਆ ਗਿਆ ਸਮਾਨ ਆਪਣਾ। ਬਸ ਸਟਾਲ ਦੀ ਤਿਆਰੀ ਹੋ ਗਈ ਪੂਰੀ। ਪਿਆਜ਼ ਪਿਊਜ਼ ਕੱਟ ਤੇ, ਖੀਰੇ ਕੱਟ ਤੇ ਇੱਧਰ ਸਾਰਾ ਅਰੇਂਜਮੈਂਟ ਓਕੇ ਹੋ ਗਿਆ। ਲੋ ਜੀ, ਆ ਰਹੇ ਸਾਡੇ ਮੁੱਖ ਸੇਵਾਦਾਰ ਬਾਬਾ। ਉਹ ਪਾਉਣੇ ਖੀਰੇ, ਖੀਰੇ ਪਾਉਣ ਨੂੰ ਡੱਬਾ ਨਹੀਂ ਹੈਗਾ ਕੋਈ?
ਆਹ ਲੈ ਲੈ ਇਹਦੇ ਚੋਂ ਜਿਹੜਾ ਮਰਜੀ।
ਹੈਗਾ।
ਬਸ ਹੁਣ ਆਪਾਂ ਉਹਦੀ ਰਲਾਈ ਦੇਣੇ ਪਾਉਣੇ ਗੱਲ ਜੀ।
ਛਬੀਲ ਤਿਆਰ ਹੋ ਰਹੀ ਹੈ ਇੱਧਰ।
ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਵੇ, ਹਰਿ ਪਾਵੈ ਵਿਰਲਾ ਕੋਏ। ਜਿਨ ਚਾਖਿਆ ਸੇ ਕਰਤਾ ਮੈਂ ਤੋਰ
ਦਸ ਜਾਣੇ ਤਾਂ ਨਾ ਕੱਟਣ ਤੇ ਲੱਗੇ ਨੇ।
ਹੂੰ
ਦਸ ਜਾਣੇ ਕੱਟਣ ਤੇ ਲੱਗੇ ਨੇ।
ਰਸਨਾ ਦੂਜੈ ਚਾਉ ਸਾਧ ਕੈ ਸੰਗ, ਸਤਨਾਮ ਸਭ ਤਿਆਗ ਅੰਤਰ ਪ੍ਰਗਾਸ ਤਨ ਲਿਵ ਲਾਗ।
ਦੇਖ ਵਾਹ, ਬਹੁਤ ਆ।
ਲੜਵੰਤੀ ਵਿਦਿਆ
ਬਚ ਕੇ ਮਾੜਾ ਜਿਹਾ। ਹਾਂ, ਬੰਦਾ ਗਰਮ ਹੋਇਆ ਬਾਣਾ।
ਆ ਬਰਫ ਵਰਗਾ ਦੁੱਧ ਹੁੰਦਾ ਹੈ ਫਰਿੱਜ ਵਾਲਾ।
ਕਮਾਈ ਚਲੋ, ਕਮਾਈ ਚਲੋ। ਹਾਂ, ਜੇ ਦੁੱਧ ਜੇ ਦੁੱਧ ਸਾਰਾ ਪਾਉਣਾ ਮੈਂ ਹਾਂ ਬੋਤਲ ਇੱਕ ਹੋਰ ਸਿੱਟ ਲਓ। ਹਾਂ, ਸਹੀ ਹੈ।
ਇਹ ਟੱਬ ਇੱਕ ਉਹ ਟੱਬ ਕਿੱਥੇ ਗਿਆ? ਪਾਣੀ ਕੱਢਿਆ ਜਦੋਂ ਉਹ ਵੀ ਬਣਾ ਲਿਆ।
ਹੂੰ ਅਰਦਾਸ ਕਰਨ ਲੱਗੇ ਆ ਜੀ ਸਟਾਲ ਸ਼ੁਰੂ ਕਰਨ ਤੋਂ ਪਹਿਲਾਂ। ਵਾਹਿਗੁਰੂ। ਲੰਗਰ ਦੀ ਸੇਵਾ ਸਟਾਰਟ ਹੋ ਗਈ ਇੱਧਰ। ਵਾਹਿਗੁਰੂ ਵਾਹਿਗੁਰੂ। ਲੋ ਜੀ, ਹੁਣ ਸੇਵਾ ਸਟਾਰਟ ਕਰਤੀ ਆਪਾਂ ਨੇ, ਸੇਵਾ ਕਰੀਏ। ਅੱਜ ਆਪਣੇ ਪਿੰਡ ਵੱਲੋਂ ਅਖੰਡ ਪਾਠ ਸਾਹਿਬ ਕਰਾਇਆ ਵੀ ਸੀ ਉਰੇ, ਤੇ ਅੱਜ ਲਾਸਟ ਦੀਵਾਨ ਸੀ ਤੇ ਅੱਜ ਆਪਾਂ ਸੇਵਾ ਕਰ ਰਹੇ ਹਾਂ ਇੱਥੇ। ਲੋ ਵੀ ਹੁਣ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਹੁਣ ਰਸ਼ ਪੂਰਾ ਪਿਆ ਵੈਸੇ। ਚਲੋ ਪੁੱਤ ਚਲੋ, ਮੈਂ ਆ ਗਿਆ। ਹਾਂ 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 ਚਲੋ। ਲੋ ਵੀ ਹੁਣ ਚੱਲੇ ਆਂ ਘਰ ਨੂੰ ਵਾਪਸ। ਇੱਥੇ ਹੋਲਾ ਮਹੱਲਾ ਹੁੰਦਾ ਹੁੰਦਾ, ਤੁਸੀਂ ਦੇਖੀ ਹੋਣੀ ਪੁਰਾਣੀਆਂ ਵੀਡੀਓ 'ਚ। ਚਲੋ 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 ਚਲੋ, ਜੋਬਨ ਰੋਣ ਲੱਗ ਗਿਆ ਬਈ ਸਾਡਾ, ਜੋਬਨ ਰੋਣ ਲੱਗ ਗਿਆ। ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਆ ਗਏ। ਲੋ ਬਈ ਅਸੀਂ ਆ ਗਏ ਹੁਣ ਗੁਰੂ ਘਰ ਤੋਂ ਘਰੇ ਆ ਗਏ ਗੁਰਦੁਆਰਾ ਸਾਹਿਬ ਤੋਂ। ਮੌਸਮ ਬਹੁਤ ਖਰਾਬ ਹੋ ਗਿਆ ਸੀ, ਮੀਂਹ ਵਾਲਾ ਮੌਸਮ ਹੋਇਆ ਵਾ ਇੱਕ ਤਰ੍ਹਾਂ ਦਾ। ਹਾਂ ਪੁੱਤ, ਤਾਂ ਕਿ ਦੇਖਣਾ ਕਾਰਟੂਨ ਦੇਖਣਾ? ਲੈ ਕਾਰਟੂਨ ਦੇਖ ਲੈ ਯਾਰ। ਹੁਣ ਤਾਂ ਬਾਬਾ ਤੇਜ਼ ਹੋ ਗਿਆ। ਬੱਲਾ ਬੱਲਾ, ਠੰਡ ਚੜਾਤੀ ਬਾਈ। ਦੇਖ ਲਓ ਮੀਂਹ ਨੇ ਇੱਕ ਇੱਕ ਦੋ ਦਿਨ ਦੇ ਵਿੱਚ ਦੇਖ ਲਓ ਮੌਸਮ ਕਿੱਦਾਂ ਚੇਂਜ ਕਰਤਾ। ਇਹੀ ਕਹਿੰਦੇ ਆ ਕੁਦਰਤ ਇਹਨੂੰ ਕਹਿੰਦੇ ਆ। ਫੋਨ ਫੜਨਾ, ਫੋਨ ਫੜ ਕੇ ਦੱਸ ਦੇ ਕਿਆ ਕਰਨਾ।
ਆ ਦੇਖੋ, ਸਾਡੇ ਕਿੰਨਾ ਜ਼ਿਆਦਾ ਮੀਂਹ ਪੈਂਦਾ ਏ। ਆ ਇੱਥੇ ਵੀ ਥੱਲੇ ਆ ਗਏ, ਥੱਲੇ ਜ਼ਿਆਦਾ ਏ।
ਹੂੰ ਉੱਧਰ ਹੋ ਉੱਧਰ।
ਇਹ ਖਾਂਦੇ।
ਚਲ ਸਹੀ ਹੈ। ਹਾਂਜੀ, ਕੀ ਹੋ ਗਿਆ? ਕਹਿੰਦੇ ਮੀਂਹ ਪੈਂਦਾ ਰੌਲਾ ਗੋਲਾ ਨਾ ਹੋਵੇ, ਹੋ ਨਹੀਂ ਸਕਦਾ। ਐ ਦੱਸ ਦੇ ਤੂੰ ਦਿਹਾੜੀ ਵਿੱਚ ਕਿੰਨੀ ਵਾਰ ਰੋਣਾ, ਕਿੰਨੀ ਵਾਰ ਰੋਣਾ ਦੱਸ ਦੇ। ਚਿੰਕ ਵਾਰੀ ਕਿੰਨੀ ਵਾਰ ਰੋਣਾ ਦੱਸ ਦੇ। ਹਾਂ, ਰਿਮੋਟ ਨਹੀਂ ਜਾਂਦੀ ਦੀਦੀ ਭਾਈ, ਰਿਮੋਟ ਦੇ ਦੀਦੀ, ਰਿਮੋਟ ਫੜਾ ਉਰੇ।
ਨਹੀਂ ਪਾਪਾ, ਕਿੱਦਾਂ ਦੇਖਦਾ? ਜੇ ਤੁਸੀਂ ਗਏ ਹੋਏ ਤੇ ਮੈਂ ਪ੍ਰਭੂ ਨੂੰ ਕਰਾਇਆ ਤਾਂ
ਦੇ ਦੇ ਪੁੱਤ, ਦੇ ਨਾ।
ਗੋਦੀ ਚੱਕੋ ਮੈਨੂੰ।
ਪਾਸੇ ਹਟ, ਪਾਸੇ ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ ਹੋ ਜਾ।
ਓਏ ਮੈਂ ਤਾਂ ਲੂਜ ਆ Agosto, settembre, no, ottobre, novembre, dicembre.
ਆਓ। ਹੂੰ Bravissima। ਦੁਬਾਰਾ ਇੱਕ ਵਾਰ ਹੋਰ ਪੜ੍ਹ ਚੱਲ।
Oh, basta.
Una volta ancora।
No, basta.
ਇਹ ਕੀ ਚੀਜ਼ ਹੈ? ਚਲ ਆ ਦੱਸ ਕਿਹੜਾ ਨਾ ਚ marzo ਕਿਹੜਾ?
Aprile, maggio, giugno,
Maggio, Giugno,
Giugno, giugno, ਹੂੰ
giugno, giugno,
Giugno,
luglio, luglio, agosto,
luglio।
agosto,
settembre,
settembre,
ottobre, novembre, dicembre, settembre,
ottobre, novembre, dicembre,
Bravissima। ਦੁਬਾਰੇ ਕਰਕੇ ਦਿਖਾਣਾ ਚੱਲ, ਇੱਕ ਵਾਰ ਹੋਰ ਕਰ ਦੇ।
gennaio,
Gennaio।
gennaio, febbraio, marzo, aprile,
febbraio, marzo, aprile, maggio,
maggio,
giugno, giugno,
giugno, giugno,
ਹਾਂ ਵੀ ਉਦਾਂ ਹੀ ਕਹਿੰਦੇ ਜੀਓ।
luglio, luglio,
luglio, luglio,
agosto, settembre, settembre, ottobre,
agosto, ਹੱਥ ਲਾ ਕੇ ਦੱਸ, settembre, ਇੱਥੇ ਤੱਕ,
ਉਹ ਥੱਲੇ ਆ ਉਹ ਮੇਸਤਰਾ ਤੇਰੀ, ਉਹ ਮੈਡਮ ਆ।
ottobre, ottobre,
ਅੱਛਾ,
ottobre,
ottobre,
novembre, dicembre.
novembre, dicembre.
Bravissima, Brava। ਹੌਲੀ ਚੱਲੋ ਪੁੱਤ, ਹੌਲੀ। ਗਏ ਮੂਰੇ ਸੜਕ ਆ ਗਈ, ਮੇਨ ਰੋਡ ਆ ਗਿਆ ਮੂਰੇ। ਲੋ ਵੀ ਹੁਣ ਮੀਂਹ ਹਟ ਗਿਆ, ਉਹਦਾ ਬੱਦਲ ਤਾਂ ਹੋਏ ਵੇ ਹਜੇ ਵੀ। ਹੁਣ ਮਾੜਾ ਜਿਹਾ ਮੈਂ ਕਿਹਾ ਚੱਲ ਬੱਚਿਆਂ ਨੂੰ ਬਾਹਰ ਕੱਢੀਏ, ਕਿਉਂਕਿ ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ, ਬਾਹਰ ਨਿਕਲ ਨਹੀਂ ਹੋਇਆ ਤੇ ਬਲੌਗ ਵੀ ਨਹੀਂ ਤਾਂ ਹੀ ਪਿਆ ਹੈਗਾ। ਕੋਈ ਨਾ, ਪਾਣੀ ਪੈ ਗਿਆ, ਮੈਂ ਨਹੀਂ ਉਹ ਕਰਨਾ ਹੈਗਾ। ਜੇ ਪਾਣੀ ਪੈ ਗਿਆ ਵਿੱਚ, ਹਟ ਜਾ ਪੁੱਤ, ਹਟ ਜਾ। ਕੀ ਥੱਪੜ ਵਾਲੇ ਕੰਮ ਕਰੀ ਜਾਂਦੇ ਆ?
ਪੂਰੇ ਤੱਕ
ਉਹ ਵੀ ਪਾਊਗਾ ਵਿੱਚੋਂ, ਦੇਖ ਫਿਰ। ਚੱਲ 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 ਚੱਲ, ਹੌਲੀ ਪੁੱਤ ਹੌਲੀ। ਬੱਲੇ ਬੱਲੇ, ਮੀਂਹ ਪੈਣ ਤੋਂ ਬਾਅਦ ਸੂਰਜ ਦੇਖੋ ਕਿਹੋ ਜਿਹਾ ਨਿਕਲਿਆ। ਓ ਮਾਈ ਗॉड, ਸਿੱਧਾ ਅੱਖਾਂ 'ਚ ਪੈਂਦਾ। ਮੂਹਰੇ ਦੇ ਗੱਡੀ ਆਉਂਦੀ ਪੁੱਤ, ਖੜ ਜਾ। ਚੱਲ ਹੁਣ। Grazie grazie grazie। ਲੋ ਰਸਮ ਨੂੰ ਪੱਤਾ ਲੱਭਿਆ।
ਅੱਧੇ ਅੱਧੇ ਈ
ਦੰਦ ਵੀ ਦਿਖਾ ਦੇ ਆਪਣਾ। ਈ ਮੰਨਦਾ ਦੰਦੇ ਬਹੁਤ ਸੋਹਣਾ ਲੱਗਦਾ ਇਹਦਾ।
ਆ
ਤੇ ਔਰਾ ਤੋਂ ਬੰਦ ਆ ਬਈ। ਹੁਣ ਅਸੀਂ ਜਾ ਰਹੇ ਹਾਂ ਵੱਡੀ ਪਾਰਕ, ਪਾਰਕ ਨਕੇਤੋ ਚ।
ਬਾਈ ਪਾ ਓਹੋ, ਬਾਲ ਬਾਲ ਹੋਏਗੀ ਬਾਲ।
ਹਾਂ ਕਿਹੜੀ? ਕੋਈ ਗੱਲ ਨਹੀਂ, ਬਾਲ ਤਾਂ ਕਿਤੇ ਨਹੀਂ, ਬਾਲ ਗੱਡੀ 'ਚ ਪਈ ਆਪਣੀ ਉਦਣ ਦੀ।
ਉਹ
ਕੀ ਕਰਦਾ ਮੇਰਾ ਪੁੱਤ?
ਇਹਨਾਂ ਨੂੰ ਵਿੱਚ ਪਾਉਣਾ, ਫਿਰ ਕੱਢਣਾ ਉਹਨਾਂ ਨੇ ਫਿਰ ਹੋ ਜਾਣਾ।
ਓਕੇ ਓਕੇ, ਆ ਗਿਆ ਬੈਰੀ ਤੇਰਾ। ਆ ਚੱਲਿਆ ਫਿਰ, ਆ ਜਾਓ ਹੁਣ ਆਪਣਾ। ਭੱਜੋ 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 ਵੀ। ਦੇਖ ਲਓ ਬਾਈ, ਛੋਟੇ ਬੱਚਿਆਂ 'ਚ ਕਿੰਨੀ ਐਨਰਜੀ ਹੁੰਦੀ ਹੈ ਨਾ। ਸਾਨੂੰ ਡੇਢ ਘੰਟਾ ਹੋਇਆ ਇਹਨੂੰ, ਇੱਕ ਮਿੰਟ ਨਹੀਂ ਟਿਕੇ। ਦੇਖ ਲਓ, ਉੱਕਣੇ ਹੀ ਭੱਜੀ ਜਾਂਦੇ, ਨੱਠੀ ਜਾਂਦੇ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਪਤਾ ਨਹੀਂ। ਦੇਖ ਲਓ ਜਵਾਕਾਂ 'ਚ ਕਿਹੜੀ ਐਨਰਜੀ ਹੁੰਦੀ ਹੈ ਇਦਾਂ ਦੀ। ਰੁਕ ਜਾ, ਹੌਲੀ ਹੋ ਜਾ ਹੁਣ, ਰੁਕ ਜਾ ਪੁੱਤ। ਜਾਨਾ ਫਰੇਚਾ ਰੋਸਾ ਵਾਂਗ ਭੱਜੇ ਹੀ।